ਹਾਂਜੀ, ਤੇ ਵਿਆਹ ਦੀ ਸ਼ਾਪਿੰਗ ਕਰਦੇ ਕਰਦੇ ਸਾਨੂੰ ਲੱਗ ਗਈ ਭੁੱਖ, ਤੇ ਭੁੱਖ ਲੱਗਣ ਤੋਂ ਬਾਅਦ ਅਸੀਂ ਸਿੱਧਾ ਚੱਲ ਗਏ ਜੀ ਸਬਜ਼ੀ ਮੰਡੀ, ਕਿਉਂਕਿ ਜਿਹੜਾ ਅੱਜ ਅਚਾਰ ਮੈਂ ਬਣਾਉਣਾ ਸੀ ਉਹ ਸਾਡੇ ਇੱਧਰੋਂ ਘੱਟ ਹੀ ਮਿਲਦਾ ਆ। ਤੇ ਫਿਰ ਬਟਾਲੇ ਦੀ ਸਬਜ਼ੀ ਮੰਡੀ ਤੋਂ ਅਚਾਰ ਲਿਆ ਜੀ, ਅਚਾਰ ਨਹੀਂ ਲਿਆ, ਸੋਰੀ, ਸਵਾਂਜਣਾ ਲਿਆ। ਤੇ ਸਵਾਂਜਣੇ ਤੋਂ ਬਾਅਦ ਜਿਹੜੀ ਮੇਰੀ ਨਜ਼ਰ ਗਈ ਆਂਵਲਿਆਂ 'ਤੇ, ਤੇ ਆਂਵਲੇ ਵੀ ਦੋ ਤਰ੍ਹਾਂ ਦੇ ਸੀ, ਇੱਕ ਥੋੜ੍ਹੇ ਮੋਟੇ ਤੇ ਇੱਕ ਥੋੜ੍ਹੇ ਜਿਹੇ ਬਹੁਤ ਜ਼ਿਆਦਾ ਬਰੀਕ ਸੀ। ਤੇ ਉਹਨਾਂ ਦੱਸਿਆ ਕਿ ਜਿਹੜੇ ਬਰੀਕ ਆ ਉਹ ਜ਼ਿਆਦਾ ਅਸਰਦਾਰ ਨੇ। ਫਿਰ ਕਟਿੰਗ ਜਿਹੜੀ ਆਪਾਂ ਕਰ ਲਈ ਜੀ ਸੁਹਾਂਜਣਾ ਦੀ ਤੇ ਗਲਗਲ ਤੇ ਮਿਰਚਾਂ। ਤੇ ਵੀਡੀਓ ਸੌਰੀ ਮੇਰੇ ਤੋਂ ਥੋੜ੍ਹੀ ਜਿਹੀ ਡਿਲੀਟ ਹੋ ਗਈ ਆ, ਤੇ ਇਸ ਕਰਕੇ ਜਿਹੜੀ ਵੀਡੀਓ ਪੂਰੀ ਬਣ ਪਾ ਨਹੀਂ ਪਾਈ। ਤੇ ਕਈ ਵਾਰੀ ਅਸੀਂ ਬਹੁਤ ਜ਼ਿਆਦਾ ਵੀਡੀਓ ਨਾ ਬੜੀ ਵਧੀਆ ਤਰੀਕੇ ਨਾਲ ਬਣਾਉਂਦੇ ਹਾਂ, ਬਟ ਆਪ ਹੀ ਕੀਏ ਕਰਾਣੇ 'ਚ ਕਹਿੰਦੇ ਨਾ ਪਾਣੀ ਫੇਰ ਦਿੰਦੇ ਹਾਂ, ਬਸ ਉਹੀ ਮੈਂ ਕੀਤਾ ਕਿ ਸਪੇਸ ਨਾ ਹੋਣ ਕਰਕੇ ਵੀਡੀਓ ਜਿਹੜੀ ਡਿਲੀਟ ਹੋ ਗਈ। ਤੇ ਇਹਦੇ ਵਿੱਚ ਜ਼ਿਆਦਾ ਅਚਾਰ ਦੇ ਵਿੱਚ ਮਸਾਲੇ ਵਗੈਰਾ ਜਿਹੜੇ ਉਹ ਨਹੀਂ ਪੈਂਦੇ। ਤੇ ਇਹਨੂੰ ਕਟਿੰਗ ਕਰਕੇ ਸਪੈਸ਼ਲ ਇਹਦਾ ਛਿਲਕਾ ਪਹਿਲਾਂ ਉਤਾਰਨਾ ਪੈਂਦਾ ਆ। ਛਿਲਕਾ ਉਤਾਰ ਕੇ ਤੇ ਇਹਦੇ ਵਿੱਚ ਜਿਹੜੇ ਆ ਮਸਾਲੇ ਜਿਹੜੇ ਬੇਸਿਕ ਜਿਹੇ ਪਾਏ ਸੀ, ਜਿਵੇਂ ਮੇਥਰੇ, ਸੌਂਫ ਤੇ ਇਹਦੇ ਵਿੱਚ ਹਲਦੀ ਤੇ ਨਮਕ ਤੇ ਕਾਲਾ ਨਮਕ ਤੇ ਪਲੱਸ ਇਹਦੇ ਵਿੱਚ ਪਾਈ ਸੀ ਜੀ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਕਿਉਂਕਿ ਇਹ ਅਚਾਰ ਕਾਫੀ ਜਿਹੜਾ ਸਪਾਈਸੀ ਵੈਸੇ ਹੀ ਹੁੰਦਾ ਹੈ, ਖਾਣ 'ਚ ਟੇਸਟ ਵੀ ਬਹੁਤ ਜ਼ਿਆਦਾ ਹੁੰਦਾ ਆ। ਔਰ ਪਲੱਸ ਜਿਹੜਾ ਇਹ ਜ਼ਰੂਰ ਇਹ ਅਚਾਰ ਖਾ, ਜਿਹਨੇ ਨਹੀਂ ਇਹ ਖਾਧਾ ਉਹਨੂੰ ਇਹ ਅਚਾਰ ਜ਼ਰੂਰ ਖਾਣਾ ਚਾਹੀਦਾ ਆ। ਤੇ ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਪਾਈਆਂ ਸੀ ਤੇ ਗਲਗਲ ਪਾਈ ਸੀ। ਤੁਸੀਂ ਇਹਦੀ ਗਲਗਲ ਦੀ ਜਗ੍ਹਾ 'ਤੇ ਤੁਸੀਂ ਆਮਲੇ ਵੀ ਪਾ ਸਕਦੇ ਜੇ, ਤੇ ਹਰੀ ਮਿਰਚ ਜੇ ਤੁਸੀਂ ਨਹੀਂ ਪਾਉਣੀ ਤੇ ਹਰੀ ਮਿਰਚ ਦੀ ਜਗ੍ਹਾ 'ਤੇ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਜੇ। ਤੇ ਬਸ ਇਹਦੇ ਵਿੱਚ ਇਹ ਅਚਾਰ ਦਾ ਇਹੀ ਹੁੰਦਾ ਹੈ ਕਿ ਇਹ ਥੋੜ੍ਹਾ ਜਿਹਾ ਹੀ ਇਹਨੂੰ ਮਤਲਬ ਕਿ ਪਾਓ ਤੇ ਸਰਦੀਆਂ ਦੇ ਵਿੱਚ ਇਹਨੂੰ ਖਤਮ ਕਰ ਦਿਓ। ਥੋੜ੍ਹੀ ਜਿਹੀ ਮੈਂ ਖੰਡ ਪਾ ਲਈ ਸੀ, ਕਿਉਂਕਿ ਜਿਹੜੀ ਗਲਗਲ ਹੈ ਇਹ ਜੇ ਤੁਸੀਂ ਇਹਨੂੰ ਇੱਦਾਂ ਹੀ ਡਾਇਰੈਕਟ ਖਾਓਗੇ, ਜੇ ਤੁਸੀਂ ਫਰਾਈ ਨਹੀਂ ਕਰੋਗੇ ਤੇਲ ਦੇ ਵਿੱਚ, ਥੋੜ੍ਹਾ ਜਿਹਾ ਗਲੇ ਨੂੰ ਫੜਦੀ ਹੈ ਅਤੇ ਗਲਾ ਖਰਾਬ ਹੋਣ ਦੇ ਚਾਂਸ ਹੁੰਦੇ ਆ। ਇਸ ਕਰਕੇ ਇਹਨੂੰ ਜ ਫ ਤੇਲ ਦੇ ਵਿੱਚ ਥੋੜ੍ਹਾ ਜਿਹਾ ਫਰਾਈ ਕਰਕੇ ਤੇ ਥੋੜ੍ਹੀ ਜਿਹੀ ਖੰਡ ਪਾ ਲਓਗੇ ਤੇ ਫਿਰ ਤੁਹਾਡੀ ਜਿਹੜੀ ਇਹ ਗਲਗਲ ਹੈ ਇਹ ਸੋਫਟ ਹੋ ਜਾਏਗੀ ਤੇ ਬਹੁਤ ਹੀ ਜ਼ਿਆਦਾ ਟੇਸਟ। ਇੰਸਟੈਂਟ ਬਣਾਓ ਤੇ ਉਸੇ ਵੇਲੇ ਖਾਓ। ਜੇ ਤੁਸੀਂ ਇਸ ਨੂੰ ਤੜਕਾ ਨਹੀਂ ਲਾਉਣਾ ਹੋਵੇ ਤੇ ਤੜਕਾ ਨਾ ਲਾਉਣ ਤੋਂ ਬਿਨਾਂ ਇਸੇ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਬੇਸਿਕ ਜਿਹੇ ਮਸਾਲੇ, ਨਮਕ, ਹਲਦੀ ਤੇ ਮਿਰਚਾਂ ਤੇ ਮੇਥਰੇ, ਸੌਂਫ ਵਗੈਰਾ ਪਾ ਕੇ ਤੇ ਤੁਸੀਂ ਇਸ ਨੂੰ ਇੱਕ ਡੱਬੇ 'ਚ ਪਾ ਕੇ ਧੁੱਪ ਦੇ ਵਿੱਚ ਦੋ ਤਿੰਨ ਦਿਨ ਰੱਖ ਦਿਓ ਤੇ ਉਸ ਤਰੀਕੇ ਨਾਲ ਵੀ ਤੁਸੀਂ ਪਾ ਸਕਦੇ ਜੇ। ਜੇ ਤੁਸੀਂ ਤੁਹਾਡੇ ਕੋਲ ਮਤਲਬ ਤੁਹਾਨੂੰ ਖਾਣ ਦਾ ਮਨ ਹੋਵੇ ਵੀ ਹਾਂਜੀ ਇਹਨੂੰ ਅਚਾਰ ਨੂੰ ਆਪਾਂ ਖਾਣਾ ਆ ਜਲਦੀ, ਤੇ ਫਿਰ ਤੁਸੀਂ ਇਸ ਤਰੀਕੇ ਨਾਲ ਅਚਾਰ ਪਾਓਗੇ ਤੇ ਉਦੋਂ ਹੀ ਖਾਓ, ਬਹੁਤ ਹੀ ਟੇਸਟ। ਪਲੱਸ ਇਹਨੂੰ ਜਦੋਂ ਠੰਡਾ ਪ੍ਰੋਪਰ ਹੋ ਜਾਏਗਾ ਫਿਰ ਹੀ ਇਹਨੂੰ ਤੁਸੀਂ ਕਿਸੇ ਡੱਬੇ ਵਗੈਰਾ 'ਚ ਪਾਉਣਾ ਆ। ਤੇ ਕੋਸ਼ਿਸ਼ ਕਰਿਓ ਜੇ ਤੁਸੀਂ ਮਤਲਬ ਕਿ ਗਲਗਲ ਜਾਂ ਨਿੰਬੂ ਵਗੈਰਾ ਜਿਹੜਾ ਅਚਾਰ ਬਣਾਉਂਦੇ ਹੋ ਤੇ ਤੁਸੀਂ ਸਟੀਲ ਦੀ ਕੜਾਹੀ ਜਾਂ ਸਟੀਲ ਦੇ ਕਿਸੇ ਵੀ ਭਾਂਡੇ ਦੇ ਵਿੱਚ ਜਿਹੜਾ ਬਣਾਓ। ਲੋਹੇ ਦੇ ਭਾਂਡੇ ਜਾਂ ਐਲੂਮੀਨੀਅਮ ਦੇ ਭਾਂਡੇ ਦੇ ਵਿੱਚ ਇਸ ਨੂੰ ਮਤਲਬ ਕਿ ਖਟਾਇਸ ਵਾਲੇ ਜਿਹੜੇ ਆ ਅਚਾਰ ਆ ਉਹਨੂੰ ਨਹੀਂ ਬਣਾਓ, ਹੈਲਦੀ ਨਹੀਂ ਹੁੰਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ।